ਪਟਿਆਲਾ ਮੇਨ ਸਟੋਨ ਰੋਡ ਤੇ ਇੱਕ ਚੋਰ ਘੰਟੇ ਅੰਦਰ ਤਾਲਾ ਤੋੜ ਕੇ ਜਨਰੇਟਰ ਵਿੱਚੋਂ ਬੈਟਰੀ ਕੱਢ ਕੇ ਹੋਇਆ ਫਰਾਰ। ਚੋਰੀ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਦੀ ਹਾਲੇ ਪਹਿਚਾਣ ਨਹੀਂ ਹੋਈ। ਇੰਨਾ ਨਹੀਂ ਬਲਕਿ ਦੱਸ ਦਈਏ ਕਿ ਜਨਰੇਟਰ ਇੱਕ ਥੈਰੇਪੀ ਸੈਂਟਰ ਵਾਲਿਆਂ ਦਾ ਸੀ, ਜਿਸ ਦੀ ਮਾਲਕਣ ਮਨਦੀਪ ਕੌਰ ਨੇ ਦੱਸਿਆ ਕਿ ਚੋਰੀ ਦੀ ਇਹ ਘਟਨਾ ਦਸ ਅਪ੍ਰੈਲ ਦੀ ਹੈ। ਉਹਨਾਂ ਦੱਸਿਆ ਕਿ ਉਸ ਵੇਲੇ ਪਤਾ ਚੱਲਦਾ ਉਹਨਾਂ ਨੂੰ ਜਦੋਂ ਬਿਜਲੀ ਦਾ ਕੱਟ ਲੱਗਣ ਤੇ ਜਨਰੇਟਰ ਔਨ ਨਹੀਂ ਹੋਇਆ। ਘਟਨਾ ਸੰਬੰਧੀ ਪੁਲਿਸ ਥਾਣੇ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ।
ਨਹੀਂ ਨਹੀਂ ਅੱਛਾ, ਕੀ ਨਾਮ ਹੈ?
ਫੜਾ ਇਹਨਾਂ ਨੂੰ। ਮਨਦੀਪ ਕੌਰ।
ਅਹ ਕਿਸ ਚੀਜ਼ ਦਾ ਆਪਣਾ ਜਿਹੜਾ ਹੈਗਾ ਉਰੇ ਬਿੱਲ?
ਆਪਣਾ ਥੈਰੇਪੀ ਸੈਂਟਰ ਹੈ ਜੀ।
ਕੀ ਹੋਇਆ, ਕਿੰਨੇ ਵਜੇ ਦੀ ਗੱਲ ਹੈ ਜੀ?
ਹੁਣ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਕੱਲ੍ਹ ਆ ਕੇ ਜਨਰੇਟਰ, ਲਾਈਟ ਚਲੀ ਗਈ, ਜਨਰੇਟਰ ਚਲਾਇਆ, ਚੱਲਿਆ ਨਹੀਂ ਹੈਗਾ। ਨੀਚੇ ਆ ਕੇ ਦੇਖਿਆ ਤਾਂ ਲੋਕ ਟੁੱਟਾ ਪਿਆ ਸੀਗਾ ਅਤੇ ਬੈਟਰੀ ਨਹੀਂ ਸੀ ਵਿੱਚ, ਤਾਰਾਂ ਨਹੀਂ ਸੀਗੀਆਂ।
ਕੋਈ ਕੈਮਰੇ ਵਗੈਰਾ ਲੱਗੇ ਹੋਏ ਸੀਸੀਟੀਵੀ?
ਹਾਂਜੀ, ਸੀ ਸੀ ਟੀ ਵੀ ਲੱਗੇ ਹੋਏ ਆ।
ਹੈ ਉਹਦੇ 'ਚ ਪਤਾ ਲੱਗੇ ਕੌਣ ਹੈ, ਚੋਰੀ ਕਿੰਨੇ ਕੀਤੀ ਹੈ?
ਹਾਂਜੀ, ਜਦੋਂ ਅਸੀਂ ਸੀ ਸੀ ਟੀ ਵੀ ਕੈਮਰੇ 'ਚ ਬੈਕ ਕਰਕੇ ਦੇਖਿਆ ਤਾਂ ਦਸ ਤਰੀਕ ਰਾਤ ਦੀ ਗੱਲ ਆ ਅਤੇ ਲੜਕਾ ਜਿਹਾ ਹੈਗਾ, ਉਹਨੇ ਮੂੰਹ 'ਤੇ ਮਾਸਕ ਪਾਇਆ ਹੋਇਆ ਸੀ, ਕਟਿੰਗ ਸੀਗੀ ਉਹਦੀ, ਤਾਂ ਉਹਨੇ ਹੀ ਮਤਲਬ ਸਾ ਕਾਫੀ ਟਾਈਮ ਲੱਗਾ ਰਿਹਾ, ਇੱਕ ਘੰਟਾ ਲੱਗਾ ਰਿਹਾ, ਫਿਰ ਜਾ ਕੇ ਤੁਲਾ ਤਾਲਾ ਤੂਲਾ ਤੋੜ ਕੇ ਵਿੱਚੋਂ ਬੈਟਰੀ ਕੱਢੀ ਉਹਨੇ।
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ?
ਹਾਂਜੀ, ਕੰਪਲੇਂਟ ਲਿਖਾਤੀ ਸੀ ਕੱਲ੍ਹ ਜਾ ਕੇ ਮੈਂ।
ਕਿੰਨੇ ਕੁ ਵਜੇ ਦੀ ਗੱਲਬਾਤ, ਕੈਮਰੇ 'ਚ ਟਾਈਮਿੰਗ ਵਗੈਰਾ ਆਇਆ ਹੋਣਾ, ਕਿੰਨੇ ਵਜੇ, ਕਿੰਨੇ ਬੰਦੇ ਸੀਗੇ, ਕਿਸ ਤੇ ਆਏ ਸੀਗੇ?
ਇੱਕੋ ਹੀ ਜਾਣਾ ਸੀਗਾ, ਟਾਈਮ ਦਾ ਤਾਂ ਮੈਂ ਧਿਆਨ ਨਹੀਂ ਦਿੱਤਾ ਹੈਗਾ। ਹਾਂਜੀ।
ਤੇ ਹੁਣ ਪੁਲਿਸ ਵੱਲੋਂ ਕੀ ਕਹਿੰਦੇ ਕਿਹਾ ਜਾ ਰਿਹਾ?
ਉਹ ਕਹਿੰਦੇ ਸੀਗੇ ਕੋਈ ਨਹੀਂ ਆਵਾਂਗੇ, ਪਰ ਹਜੇ ਤੱਕ ਤਾਂ ਕੋਈ ਆਇਆ ਨਹੀਂ ਹੈਗਾ।